ਬੁੱਚੜ ਨੂੰ ਸੋਧੇ ਤਾਂ ਹਲੇ ਵੀ 30-30 ਸਾਲ, 25-25 ਸਾਲ ਹੋ ਗਏ ਨੇ ਤੇ ਜੇਲ੍ਹਾਂ ਦੇ ਵਿੱਚ ਜਥੇਦਾਰ ਹਵਾਰੇ ਵਾਂਗੂ, ਭਾਈ ਭਿਉਰੇ ਵਾਂਗੂ, ਭਾਈ ਤਾਰੇ ਵਾਂਗੂ। ਤਾਂ ਇੱਕ ਦੋਹਰਾ ਮੈਂ ਸਮਝਦਾ ਇੱਕ ਦੋਹਰਾ ਕਾਨੂੰਨ ਹੈ ਜੋ ਇੱਥੇ ਵਗਦਾ ਪੰਜਾਬ ਦੀ ਧਰਤੀ ਦੇ ਉੱਪਰ। ਜੇ ਆਪਦੀ ਕੌਮ ਦੀ ਹੱਕ ਗੱਲ ਕਰੋਗੇ ਤਾਂ ਇਸ ਸਮੇਂ ਦਾ ਜਿਹੜਾ ਕਾਲਾ ਪਾਣੀ ਹੈ ਡਿਬਰੂਗੜ੍ਹ, ਉੱਥੇ ਸਿੱਟਿਆ ਜਾਊਗਾ। ਪਰ ਜਿਹੜੇ ਦੂਜੇ ਨੇ, ਇਹ 24 ਘੰਟੇ ਮੈਂ ਕਹੂੰਗਾ ਘੱਟ ਗਿਣਤੀਆਂ ਤੇ ਸਿੱਖਾਂ ਦੇ ਖਿਲਾਫ ਇੱਕ ਹੇਟ ਸਪੀਚ ਲਾਉਂਦੇ ਨੇ। ਜਦੋਂ ਕੋਈ ਘਟਨਾ ਹੁੰਦੀ ਹੈ, ਨਾਲ ਦੀ ਨਾਲ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ ਵੀ ਇਹਨਾਂ ਦੇ ਗਲਾਂ 'ਚ ਟਾਇਰ ਪਾਉਣਗੇ, ਇਹਨਾਂ ਨੂੰ ਫਿਰ ਤੋਂ 84 ਯਾਦ ਕਰਾਉਣੀ ਹੈ। ਇੱਥੋਂ ਤੱਕ ਕਿ ਜਿਹੜੇ ਪ੍ਰਵਾਸੀ ਆ ਖਰੜ ਦੇ ਪੁਆਧ ਦੇ ਪਿੰਡ ਦੀ ਗੱਲ ਆ, ਜਿੱਥੋਂ ਉਹਨਾਂ ਨੇ ਮਤਾ ਪਾਇਆ ਹੈ ਵੀ ਹੁਣ ਅਸੀਂ ਇੱਥੇ ਪ੍ਰਵਾਸੀਆਂ ਨੂੰ ਰਹਿਣ ਨਹੀਂ ਦੇਣਾ, ਇਹ ਨਸ਼ਾ ਵੇਚਦੇ ਨੇ, ਇਹ ਮੁੰਡੋ ਸੰਗਤੀਆਂ ਪਿੰਡ ਹੈ, ਇਹ ਬੀਬੀਆਂ ਨੂੰ ਮਜ਼ਾਕ ਕਰਦੇ ਨੇ, ਤਾਂ ਉੱਥੇ ਸਿੱਖ ਹੀ ਸਿੱਖ ਦੇ ਮੈਂ ਸਮਝਦਾ ਵੀ ਉਲਟ ਖੜਾ ਹੋ ਗਿਆ ਵੀ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਇੱਥੇ ਆਉਣ ਤੋਂ ਰੋਕਦੇ ਹੋ। ਤਾਂ ਇਸ ਦੇ ਸਾਰੇ ਦੇ ਗੁਨਾਹਗਾਰ ਮੈਂ ਸਮਝਦਾ ਅਸੀਂ ਵੀ ਸਾਰੇ ਹਾਂ, ਜੋ ਅਸੀਂ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ, ਜਿਹੜਾ ਕਿਸੇ ਦੀ ਪਰਸਨਲ ਘਰ ਦੀ ਜਗੀਰ ਨਹੀਂ ਸੀ, ਸ਼੍ਰੋਮਣੀ ਅਕਾਲੀ ਦਲ ਉਸ ਐਡੀ ਮੈਂ ਕਹੂੰਗਾ ਸਿਰਮੌਰ ਪਾਰਟੀ ਨੂੰ ਇੱਕ ਪਰਿਵਾਰ ਦੇ ਹਵਾਲੇ ਕਰ ਦਿੱਤਾ। ਤੇ ਕਿਹੋ ਜਿਹੇ ਲੋਕ ਇਹਨਾਂ ਸਿਰਮੌਰ ਸੰਸਥਾ ਉੱਪਰ ਜਿਹੜੇ ਆਪਾਂ ਬਿਠਾ ਦਿੱਤੇ ਨੇ, ਜਿਹੜੇ ਨਾ ਤਾਂ ਕੌਮ ਦਾ ਆਦਰ ਕਰਦੇ ਨੇ, ਨਾ ਹੀ ਸਾਡੀਆਂ ਸੰਸਥਾਵਾਂ ਦਾ ਆਦਰ ਕਰਦੇ ਨੇ। ਇਹੋ ਜਿਹੇ ਲੋਕ ਆਪਾਂ ਇਹੋ ਜਿਹੀਆਂ ਸੰਸਥਾਵਾਂ ਤੇ ਕਾਬਜ਼ ਕਰ ਦਿੱਤੇ ਨੇ, ਜਿਹੜੇ ਮੈਂ ਕਹੂੰਗਾ ਕੌਮ ਦੇ ਜਥੇਦਾਰਾਂ ਨੂੰ, ਪੰਜ ਸਿੰਘਾਂ ਨੂੰ, ਪੰਜ ਪਿਆਰਿਆਂ ਨੂੰ ਆਪਦੇ ਪੈਰਾਂ 'ਚ ਬਿਠਾਉਂਦੇ ਨੇ। ਸਾਡੀਆਂ ਮੈਂ ਕਹੂੰਗਾ ਟਕਸਾਲਾਂ ਦੇ ਮੁਖੀ ਉਹ ਥੱਲੇ ਬਹਿੰਦੇ ਨੇ ਤੇ ਇਹੋ ਜਿਹੇ ਜਿਹੜੇ ਮੈਂ ਕਹੂੰਗਾ ਗਰਕ ਜਾਣ ਵਾਲੇ ਜਿਹੜੇ ਸਿਆਸਤਦਾਨ ਨੇ, ਇਹ ਕੁਰਸੀਆਂ ਤੇ ਬਹਿੰਦੇ ਨੇ। ਕਦੇ ਸਾਡੀ ਕੌਮ ਦੇ ਜਥੇਦਾਰ ਅਕਾਲੀ ਨਿਹੰਗ ਨਵਾਬ ਕਪੂਰ ਸਿੰਘ ਵਰਗੇ ਹੁੰਦੇ ਸੀ। ਇਹ ਇਤਿਹਾਸ ਦੇ ਵਿੱਚ ਇਹ ਜਿਹੜੀਆਂ ਪੰਕਤਾਂ ਇਹ ਅੰਕਿਤ ਨੇ ਵੀ ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੂੰ ਨਵਾਬੀ ਮਿਲੀ ਤਾਂ ਜਿਹੜੀ ਉਹ ਖਿਲਤ ਵਿੱਚ ਆਈ ਜਿਹੜੀ ਪੁਸ਼ਾਕ ਸੀ ਤੇ ਨਾਲ ਜਿਹੜਾ ਪਟਾ ਲਿਖਿਆ ਹੋਇਆ ਸੀ, ਦੋ ਜ਼ਿਲ੍ਹਿਆਂ ਦਾ ਪਟਾ ਸੀ, ਨਾਲੇ ਲਾਹੌਰ ਦਾ ਨਾਲੇ ਅੰਮ੍ਰਿਤਸਰ ਸਾਹਿਬ ਦਾ, ਤਾਂ ਉਹ ਜਿਹੜੀ ਪੁਸ਼ਾਕ ਸੀ ਨਵਾਬ ਕਪੂਰ ਸਿੰਘ ਨੂੰ ਦਿੱਤੀ ਸੀ, ਤਾਂ ਉਹਨਾਂ ਨੇ ਪੰਜ ਸਿੰਘਾਂ ਦੇ ਚਰਨਾਂ ਨੂੰ ਛੁਆ ਕੇ ਆਪਦੇ ਪਿੰਡੇ ਉੱਪਰ ਪਹਿਨੀ ਸੀ ਵੀ ਜਿਹੜੀ ਸਾਡੀ ਕੌਮ ਨੂੰ ਬਲ ਹੈ ਉਹ ਪੰਜ ਸਿੰਘਾਂ ਦੇ ਚਰਨਾਂ ਚੋਂ ਮਿਲਦਾ ਹੈ। ਭਾਵ ਸੀ ਵੀ ਕੌਮ ਦੇ ਵਿੱਚੋਂ ਜਥੇਦਾਰਾਂ ਨੂੰ ਜਿਹੜਾ ਬਲ ਮਿਲਦਾ ਹੈ, ਤੇ ਸਾਨੂੰ ਮੁੜ ਤੋਂ ਉਹੋ ਜਿਹੇ ਜਥੇਦਾਰ, ਉਹੋ ਜਿਹੇ ਸਾਡੇ ਜਿਹੜੇ ਸਿਆਸਤਦਾਨ ਨੇ, ਜਿਵੇਂ ਮੈਂ ਸਮਝਦਾ ਜੇ ਕੋਈ ਕੌਮ ਦੇ ਨਾਲ ਜੇ ਕੋਈ, ਮੈਂ ਕਹੂੰਗਾ, ਮੱਥਾ ਲਾਉਂਦਾ ਹੈ, ਕੋਈ ਹਉਮੈ ਦਿਖਾਉਂਦਾ ਹੈ, ਤਾਂ ਕੌਮ ਬੜੀ ਸੂਝਵਾਨ ਹੁੰਦੀ ਹੈ, ਕੌਮ ਬੜੀ ਉੱਚੀ ਹੁੰਦੀ ਹੈ। ਕੌਮ ਚਾਹਵੇ ਤਾਂ ਰਾਜ ਦੇ ਤਖਤ ਤੇ ਬਿਠਾ ਦਿੰਦੀ ਹੈ, ਕੌਮ ਚਾਹਵੇ ਤਾਂ ਫਾਂਸੀ ਵਾਲੀ ਤਖਤੀ ਤੇ ਚੜ੍ਹਾ ਦਿੰਦੀ ਹੈ। ਤਾਂ ਕੌਮ ਸਾਰਾ ਕੁਝ ਦੇਣਦਾਰ ਹੈ, ਕੌਮ ਨੇ ਸਾਰੀਆਂ ਬਖਸ਼ਿਸ਼ਾਂ ਕੀਤੀਆਂ ਨੇ। ਤਾਂ ਆਪਾਂ ਫਿਰ ਤੋਂ ਉਹੋ ਜਿਹਾ ਆਪਦਾ ਇੱਕ, ਮੈਂ ਕਹੂੰਗਾ, ਆਪਦੀ ਸਿਆਸਤ ਸਿਰਜੀਏ। ਜਿਵੇਂ ਪੁਰਾਤਨ ਸਿੰਘ ਕਹਿੰਦੇ ਹੁੰਦੇ ਸੀ, ਨਾ ਅਸੀਂ ਪਾਤਸ਼ਾਹੀ ਛੱਡਣੀ ਹੈ, ਨਾ ਅਸੀਂ ਸੂਬੇਦਾਰੀ ਛੱਡਣੀ ਹੈ ਤੇ ਨਾ ਅਸੀਂ ਨਵਾਬੀ ਛੱਡਣੀ। ਭਾਵ ਅਸੀਂ ਕਿਸੇ ਪੱਖ ਦੀ ਵੀ ਸਿਆਸਤ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਜਿਮਨੀ ਚੋਣਾਂ ਹੋਣ, ਚਾਹੇ 2027 ਦੀਆਂ ਚੋਣਾਂ ਹੋਣ, ਸਾਨੂੰ ਹਰੇਕ ਚੀਜ਼ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੋਢੀ ਸੰਸਥਾਪਕ ਬਾਈ ਦੀਪ ਸਿੱਧੂ ਨੇ ਵੀ ਗੱਲ ਆਖੀ ਸੀ, ਉਸ ਤੋਂ ਬਾਅਦ ਜੋ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇਹ ਗੱਲ ਆਖੀ ਸੀ ਵੀ ਸਾਨੂੰ ਕੋਈ ਪਲੇਟਫਾਰਮ ਖਾਲੀ ਨਹੀਂ ਛੱਡਣਾ ਚਾਹੀਦਾ, ਚਾਹੇ ਕਿਸਾਨੀ ਹੋਵੇ, ਚਾਹੇ ਸਿਆਸਤ ਹੋਵੇ, ਚਾਹੇ ਪੰਥਕ ਹੋਵੇ, ਸਾਰੀਆਂ ਲਹਿਰਾਂ ਚੱਲਣੀਆਂ ਚਾਹੀਦੀਆਂ ਨੇ, ਚਾਹੇ ਸਿਆਸਤ ਜਿਹੜੀ ਮਰਜ਼ੀ ਸਿਆਸਤ ਹੋਵੇ। ਤਾਂ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਖਿਮਾ ਦਾ ਜਾਚਕ ਹਾਂ, ਨਿਮਾਣਾ ਸਿੱਖ ਸਮਝ ਕੇ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।